ਮੇਰੀ ਐਸਜੀਪੀਸੀ ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ ਸਿੱਖ ਭਾਵਨਾਵਾਂ ਨੂੰ ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ ਇਸ ਨੂੰ ਵਾਪਸ ਲਵੇ ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਿੱਖ ਕੌਮ ਨੂੰ ਜਿਹੜਾ ਕਿ ਸਾਡੇ ਸਿਧਾਂਤ ਨਹੀਂ ਹੈ ਉਹ ਗੱਲ ਨਾ ਹੋਵੇ ਮੈਂ ਫੇਰ ਬੇਨਤੀ ਕਰਦਾ ਐਸਜੀਪੀਸੀ ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸੋਭਾ ਨਹੀਂ ਦਿੰਦੀ ਆ ਸਿੱਕੇ ਇਤਿਹਾਸ ਦੇ ਵਿੱਚ ਬਾਪ ਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪ ਦਾਦਿਆਂ ਨਾਲ ਲੜਾਈ ਹੈ ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿਹਦੇ ਨਾਲ ਲੜਾਈ ਹੈ ਉਹ ਗੱਲਾਂ ਪਿੱਛੇ ਹੋ ਲੀਆਂ ਉਹ ਵਰਤਾਰੇ ਹੋਲੇ ਰਾਹੁਲ ਗਾਂਧੀ ਜੀ ਜਦੋਂ ਬਿਲਕੁਲ ਮਾਈਨਰ ਸੀ ਬੱਚਾ ਸੀ ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਸਰਧਾਪੂਰਵਕ ਸੇਵਾ ਕਰਨ ਆਉਂਦਾ ਹੈ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਗੁਰਬਾਣੀ ਦਾ ਫਰਮਾਨ ਹੈ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਦ ਸਵਾਮੀ ਸੰਧਾ ਸਿੱਖ ਕੌਮ ਦੀਆਂ ਪਰੰਪਰਾਵਾਂ ਸਿੱਖ ਕੌਮ ਦੇ ਸਿਧਾਂਤ ਗੁਰਬਾਣੀ ਦੀ ਦਿਸ਼ਾ ਨਿਰਦੇਸ਼ ਇਹਨਾਂ ਸਾਰਿਆਂ ਨੂੰ ਦੇਖ ਕੇ ਜਿਹੜਾ ਵੀ ਨੀਮਾ ਹੋ ਕੇ ਸ਼ਰਨ ਵਿੱਚ ਆ ਗਿਆ ਗੁਰੂ ਸਾਹਿਬ ਦੀ ਉਸ ਨੂੰ ਹਮੇਸ਼ਾ ਸਿੱਖ ਕੌਮ ਨੇ ਮਾਣ ਸਨਮਾਨ ਦਿੱਤਾ ਗੱਲ ਦੇ ਨਾਲ ਲਗਾਇਆ ਰਾਹੁਲ ਗਾਂਧੀ ਜੀ ਬਾਰ-ਬਾਰ ਸਰਦਾਪੂਰਵਕ ਨੀਵੇਂ ਹੋ ਕੇ ਹਰਮੰਦਰ ਸਾਹਿਬ ਆ ਕੇ ਬਿਨਾ ਕਿਸੇ ਲੋਲ ਅੱਖਰ ਦੇ ਬਿਨਾ ਕਿਸੇ ਸਿਕਿਉਰਿਟੀ ਤੋਂ ਇੱਕ ਸੱਚੇ ਗੁਰੂ ਦੇ ਸੇਵਕ ਦੇ ਵਾਂਗ ਆ ਕੇ ਉੱਥੇ ਨਤਮਸਤਕ ਹੁੰਦੇ ਐ ਲੰਗਰ ਦੀ ਸੇਵਾ ਕਰਦੇ ਜੋੜਿਆਂ ਦੀ ਸੇਵਾ ਕਰਦੇ ਤੇ ਇਸ ਗੱਲ ਨੂੰ ਸਿੱਖ ਕੌਮ ਨੇ ਵੀ ਸਨਮਾਨਿਆ ਚੰਗਾ ਸਮਝਿਆ ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਉਸ ਦਿਨ ਵੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਏ ਉਹਨਾਂ ਨੇ ਨੀਵੇਂ ਹੋ ਕੇ ਉੱਥੇ ਦੇ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਐ ਇਹਦੀ ਚੜ੍ਹਦੀ ਕਲਾ ਵਾਸਤੇ ਪ੍ਰਮਾਤਮਾ ਨੂੰ ਅਰਦਾਸ ਕਰੋ ਵਹਿਗੁਰੂ ਨੂੰ ਸੱਚੇ ਪਾਤਸ਼ਾਹ ਨੂੰ ਕਿ ਉਹ ਸਾਡੇ ਤੇ ਕਿਰਪਾ ਕਰੇ ਪੰਜਾਬ ਨੂੰ ਇਸ ਹੜ੍ਹਾਂ ਦੀ ਮਾਰ ਚੋਂ ਕੱਢੇ ਤੇ ਉੱਥੇ ਦੇ ਜਿਹੜੇ ਗਰੰਥੀ ਸੀ ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਸਰੋਪਾਇਓ ਬਖਸ਼ਿਸ਼ ਕੀਤੀ ਇਹ ਸਿੱਖ ਕੌਮ ਦੀਆਂ ਪਰੰਪਰਾਵਾਂ ਹੈ ਸਿੱਖੀ ਸਿਧਾਂਤ ਹੈ ਸੋ ਮੇਰੀ ਐਸਜੀਪੀਸੀ ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ ਸਿੱਖ ਭਾਵਨਾਵਾਂ ਨੂੰ ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ ਇਸ ਨੂੰ ਵਾਪਸ ਲਵੇ ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਐ ਸਿੱਖ ਕੌਮ ਨੂੰ ਜਿਹੜਾ ਕਿ ਸਾਡੇ ਸਿਧਾਂਤ ਨਹੀਂ ਐ ਉਹ ਗੱਲ ਨਾ ਹੋਵੇ ਮੈਂ ਫੇਰ ਬੇਨਤੀ ਕਰਦਾ ਐ ਐਸਜੀਪੀਸੀ ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸੋਭਾ ਨਹੀਂ ਦਿੰਦੀਆਂ 1983 ਦਾ ਕਤਲਿਆਮ ਦਾ ਨਾਲ ਜੋੜਿਆ ਇਸ ਕਾਰਵਾਈ ਨੂੰ ਵੀ ਉਹ ਗਾਂਧੀ ਪਰਿਵਾਰ ਦੇ ਸੀ ਇਸ ਕਰਕੇ ਸਾਰਾ ਇਹ ਜਿਹੜਾ ਬਣਦਾ ਐਦਾਂ ਹੈ ਕਿ ਸਿੱਖ ਇਤਿਹਾਸ ਨੂੰ ਜੇ ਪੜੋ ਤਾਂ ਸਿੱਖ ਇਤਿਹਾਸ ਦੇ ਵਿੱਚ ਬਾਪਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪਦਾਦਿਆਂ ਨਾਲ ਲੜਾਈ ਹੈ ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿੱਦੇ ਨਾਲ ਲੜਾਈ ਹੈ ਉਹ ਗੱਲਾਂ ਪਿੱਛੇ ਹੋ ਲੀਆਂ ਉਹ ਵਰਤਾਰੇ ਹੋਲੇ ਰਾਹੁਲ ਗਾਂਧੀ ਜੀ ਦਾ ਉਦੋਂ ਬਿਲਕੁਲ ਮਾਈਨਰ ਸੀ ਬੱਚਾ ਸੀ ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਛਰਦਾਪੂਰਵਕ ਸੇਵਾ ਕਰਨ ਆਉਂਦਾ ਹੈ ਆਪਣੀ ਛਰਦਾ ਦਿਖਾਉਂਦਾ ਹੈ ਤਾਂ ਉਹਦੇ ਨਾਲ ਕਾਹਦਾ ਬਹਿਰ ਹੈ ਇਸ ਕਰਕੇ ਇਹ ਗੱਲਾਂ ਨਹੀਂ ਮੈਂ ਫੇਰ ਐਸਜੀਪੀਸੀ ਨੂੰ ਮੇਰਾ ਕੋਈ ਚੈਲੰਜ ਨਹੀਂ ਹੈ ਮੈਂ ਉਹਨਾਂ ਦੀ ਗੱਲ ਦਾ ਖੰਡਨ ਨਹੀਂ ਕਰਦਾ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਮੈਂ ਉਹਨਾਂ ਨੂੰ ਸਿਰਫ ਬੇਨਤੀ ਕਰਦਾ ਕਿ ਆਪਣੇ ਫੈਸਲੇ ਨੂੰ ਵਾਪਸ ਲਓ ਇੱਕ ਵਾਰ ਨਹੀਂ ਕਈ ਵਾਰ ਆ ਪਰਿਵਾਰ ਵੱਲੋਂ ਜੀ ਦੇਖੋ ਗੱਲ ਸੁਣੋ ਕਈ ਵਾਰ ਰਾਹੁਲ ਗਾਂਧੀ ਜੀ ਕਹਿ ਸਕਦੇ ਚਾਹੇ ਮਾਫੀ ਮੰਗ ਚੁੱਕੇ ਕਹਿ ਚੁੱਕੇ ਕਾਂਗਰਸ ਪਾਰਟੀ ਇੱਕ ਵਾਰ ਨਹੀਂ ਕਈ ਵਾਰ ਮਾਫੀ ਮੰਗ ਚੁੱਕੀ ਹੈ ਇਸ ਗੱਲ ਦੀ ਕਿ ਜੋ ਹੋਇਆ ਗਲਤ ਹੋਇਆ ਮੈਂ ਪਾਰਲੀਮੈਂਟ ਵਿੱਚ ਕਿਆ ਹੋ ਚੁੱਕਿਆ ਕਿ ਜੋ ਉਸ ਟਾਈਮ ਕਾਰਵਾਈ ਹੋਈ ਸੀ ਉਹ ਬਿਲਕੁਲ ਗਲਤ ਸੀ ਮੈਂ ਅੱਜ ਵੀ ਇਸ ਗੱਲ ਨੂੰ ਕਹਿੰਦਾ ਹਾਂ ਲੇਕਿਨ ਆ ਜਿਹੜੀ ਕਾਰਵਾਈ ਹੈ ਇਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ